ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਹਰਾਂ ਦਾ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਜਗਤਪੁਰਾ ਆ ਗਿਆ ਤੇ ਤਹਿਸੀਲ ਆ ਗਈ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਵੀਰ ਹਰਾਂ ਦਾ ਵੀ ਸੱਜਣੋ ਵਪਾਰ ਲੈਣ ਦਾ ਕੰਮ ਆ, ਇਹਨਾਂ ਕੋਲੇ ਵੀ ਵੀਰ ਹਰਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤਕਰੀਬਨ ਜ਼ਿਆਦਾਤਰ ਵੀਰ ਹਰੀ ਕਹਿੰਦੇ ਵੀ ਮੱਝਾਂ ਗਾਵਾਂ ਆਪਣੇ ਕੋਲੇ ਆਉਂਦੀਆਂ ਕਰਮਾਂ ਵਾਲੀਆਂ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੀਆਂ। ਅੱਜ ਜੇ ਗੱਲ ਕਰੀਏ ਤਾਂ ਇੱਕ ਗੱਬਣ ਵਹਿੜ ਚੰਗੀ ਆ ਸੱਜਣੋ, ਸੋਹਣਾ ਕੱਦ ਕਾਠਾ, ਪਤਲੀ ਚਮੜੀ ਦੀ, ਥਣ ਥੁਣ ਪੂਰਾ ਕੰਮ ਦਾ ਲੱਗਾ ਤੇ ਇੱਕ ਵਹਿੜ ਸੱਜਣੋ ਬਗੈਰ ਬੱਚੇ ਤੋਂ ਆ ਗਈ। ਕਿੰਨਾ ਦੁੱਧ ਵਾਦਾ ਸਾਰੀ ਗੱਲਬਾਤ ਕਰਦੇ ਆ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ, ਵਧੀਆ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ?
ਨਾਮ ਮੇਰਾ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ।
ਹਾਂਜੀ।
ਤੇ ਪਿੰਡ?
ਪਿੰਡ ਜਗਤਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਮੋਬਾਈਲ ਨੰਬਰ ਕਿਹੜਾ ਲਾ ਦਈਏ?
ਮੋਬਾਈਲ ਨੰਬਰ ਲਾ ਦਿਓ ਜੀ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ, ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ।
ਹਾਂਜੀ, ਠੀਕ ਹੈ ਜੀ। ਤੇ ਆਪਾਂ ਵਪਾਰ ਦਾ ਕੰਮ ਕਰਦੇ ਹਾਂ ਹਨਾ?
ਹਾਂਜੀ, ਵਪਾਰ ਦਾ ਕੰਮ ਹੈ ਜੀ। ਹਾਂਜੀ
ਠੀਕ ਹੈ ਵੀਰ ਜੀ, ਠੀਕ ਆ। ਤੇ ਵੀਰੇ ਆਹ ਜਿਹੜੀ ਗਊ ਆਪਣੀ ਸੂਣ ਵਾਲੀ ਆ, ਕਿਹੜਾ ਸੂਆ ਦੱਸਿਆ ਇਹਦੇ ਮਾਲਕਾਂ ਨੇ?
ਹਾਂਜੀ। ਇਹ ਵੀਰ ਜੀ ਉਹ ਤਾਂ ਦੂਜਾ ਆਂਦੇ ਸੀ, ਆਪਾਂ ਤੀਜਾ ਆਂਦੇ, ਤੀਜਾ ਮੰਨ ਕੇ ਚੱਲੋ।
ਦੂਜਾ ਤੀਜਾ, ਨਵੀਂ ਵਹਿੜੀ ਆ।
ਹਾਂਜੀ, ਵੈੜ ਬਹੁਤ ਵਧੀਆ ਤੇ ਨਵੀਂ ਹੈ, ਚੰਗੀ ਹੈ।
ਨਹੀਂ, ਥਣ ਥੁਣ ਬਹੁਤ ਕੰਮ ਦਾ।
ਹਾਂਜੀ।
ਤੇ ਦਿਨ ਕਿੰਨੇ ਕੱਢਦੀ ਆ?
ਦਿਨ ਤਾਂ ਜੇ ਚਾਰ ਪੰਜ ਲੈ ਜੂਗੀ।
ਲੈ ਜੂ ਹਨਾ, ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂਜੀ ਹਾਂਜੀ, ਹਫਤਾ ਹਫਤੇ ਦੇ ਵਿੱਚ ਵਿੱਚ ਲੈ ਜੂ, ਚਾਰ ਲੈ ਜੇ, ਪੰਜ ਲੈ ਜੇ, ਤਿੰਨ ਦਿਨਾਂ ਚ ਲੈ।
ਹਾਂ, ਤੇ ਬਣੂ ਬਣੂਗੀ ਬਹੁਤ ਚੰਗੀ।
ਹਾਂਜੀ, ਅਜੇ ਤਾਂ ਢਿੱਲਾ ਬਹੁਤ ਆ।
ਤੇ ਪਿਛਲੇ ਸੂਏ ਦਾ ਕਿੰਨਾ ਕੁ ਦੁੱਧ ਇਹਦੇ ਮਾਲਕਾਂ ਨੇ ਚੋਇਆ ਜਿਹੜਾ ਭਾਂਡੇ 'ਚ?
ਇੱਧਰ ਵੇਖੋ, ਉਹਨਾਂ ਨੇ ਵੀਰ ਜੀ ਆਖਿਆ ਵੀ ਅਸੀਂ ਪੰਦਰਾਂ ਸੋਲਾਂ ਕਿਲੋ ਚ ਹੋਇਆ।
ਬੜੇ ਆਰਾਮ ਨਾਲ ਦਿੱਤਾ ਉਹ ਬਾਈ ਹਨਾ, ਕਰਮ ਵਾਲੀ ਨੇ, ਲੇਵੇ ਭਾਂਡੇ ਵਾਲੀ ਆ।
ਹਾਂਜੀ ਹਾਂਜੀ, ਚੋ ਪੰਦਰਾਂ ਸੋਲਾਂ। ਹਾਂਜੀ, ਲੇਵੇ ਭਾਂਡੇ ਵਾਲੀ ਬਹੁਤ ਜ਼ਿਆਦਾ।
ਤੇ ਬਈ ਥਣਾ ਥੁਣਾ ਲੋ ਟਿੱਪੀ ਓਕੇ ਜਮਾ?
ਤਣਾ ਤਾਂ ਐ ਰੂ ਵਰਗੀ ਪੋਲੀ, ਜਿਵੇਂ ਰੂ ਬਿਲਕੁਲ ਓਕੇ।
ਅੱਛਾ ਵੀ ਐਨ ਓਕੇ ਰਿਪੋਰਟ ਆ। ਵੈਸੇ ਤਾਂ ਵਪਾਰੀ ਐਨ ਆਟੇ ਵਾਲ ਕੱਢ ਕੇ ਲਿਆਉਂਦਾ ਹਨਾ।
ਮੈਂ ਨਾ ਕੋਈ ਨਾੜ ਨਹੀਂ, ਕੋਈ ਗੰਢ ਨਹੀਂ, ਕੋਈ ਘੱਟ ਵੱਧ ਨਹੀਂ, ਤੇ ਐ ਟਿੱਪ ਕੇ ਆਪਦੀ ਤਸੱਲੀ ਕਰਕੇ ਲਿਆਂਦੀ।
ਠੀਕ ਆ ਵੀ ਬਾਕੀ ਸੀਲ ਸਾਊ ਆ।
ਸੀ ਲਿਆ ਕੋਈ ਜਿਸ ਤਰ੍ਹਾਂ ਮਰਜ਼ੀ ਵੇਖੋ, ਥੱਲੇ ਵੱਡੇ ਬੜੇ ਫਿਰੋ, ਜੋ ਮਰਜ਼ੀ ਕਰੋ।
ਹਾਂ ਹਾਂ, ਨਹੀਂ ਜੈਲੀ ਆ। ਤੇ ਬਾਕੀ ਬਹੁਤ ਬਣੂ, ਇੰਨੀ ਹੋਰ ਬਣੂ।
ਅਜੇ ਗਾਂ ਭਰਨੀ ਆ, ਅਜੇ ਨਹੀਂ ਭਰਨੀ। ਆ ਵੇਖੋ, ਅਜੇ ਭਰਨੀ ਸਾਰੀ ਇਹ।
ਹਾਂ, ਵੈੜ ਸੋਹਣੀ ਆ, ਚਮਕ ਦਮਕ ਵਾਲੀ ਆ।
ਹਾਂਜੀ ਹਾਂਜੀ।
ਤੇ ਵੀਰ ਜੀ ਤੋਰ ਕਰਾਈਏ ਚੈੱਕ ਇਹਦੀ। ਲਓ ਵੀ ਸੱਜਣੋ, ਤੁਰਦੀ ਤੋਂ ਅੰਦਾਜ਼ਾ ਲਾਇਓ। ਤੇ ਦੁੱਧ ਤੁਹਾਡੀ ਸੇਵਾ ਦਾ ਤੇ ਕਰਮ ਵਾਲੀ ਗਾਂ 'ਚ ਕੋਈ ਐਬ ਨਹੀਂਗਾ, ਥਣ ਬਹੁਤ ਕੰਮ ਦਾ ਲੱਗਾ। ਤੇ ਬਾਕੀ ਵੀਰ ਹਰਾਂ ਨਾਲ ਗੱਲਾਂ ਬਾਤਾਂ ਹੋਈਆਂ, ਵੀਰ ਹਰੀ ਕਹਿੰਦੇ ਵੀ ਰੇਟ ਸਾਡੇ ਨਾ ਜਾਇਜ਼ ਹੁੰਦੇ ਆ। ਵੇਖੋ ਬਹੁਤ ਸੋਹਣੀ ਨਿਖਰੂਗੀ ਸੱਜਣੋ। ਇੱਕ ਹਫ਼ਤੇ ਦੇ ਵਿੱਚ ਵਿੱਚ ਗਾਂ ਨੇ ਨਾ ਇੰਨੀ ਹੋਰ ਬਣ ਜਾਣਾ ਤੇ ਸੋਹਣਾ ਰੂਪ ਬਣਾਊਗੀ, ਵੇਲ ਸੋਹਣੀ, ਕੱਦ ਸੋਹਣਾ। ਮੋੜ ਲਿਓ ਵੀਰ ਜੀ, ਵੇਖੋ ਬਾਈ ਦੇ ਕੱਦ ਤੋਂ ਵੀ ਗੈਸ ਲਾ ਲਿਓ। ਤੇ ਨਾ ਤਾਂ ਬਾਹਲੀ ਜਾਤ ਕਹਿ ਦਈਏ ਤਾਂ ਜਾਤ ਆ ਤੇ ਨਾ ਹੀ ਬਾਹਲੀ ਕ੍ਰਾਸ ਆ। ਸੋਹਣਾ ਵਿਚਲਾ ਮੇਲ ਗਾਂ ਘਰੇ ਰੱਖਣ ਵਾਲੀ ਆਪਣੇ ਪੂਰੀ ਕੰਮ ਦੀ ਆ। ਜਿਹਨੇ ਵੀ ਘਰੇ ਰੱਖ ਲਈ ਤੇ ਕਰਮ ਵਾਲਾ ਦੋ ਸੂਬੇ ਦੁੱਧ ਇਹਦਾ ਪੀਊਗਾ। ਵੇਖੋ ਕਿੰਨਾ ਸੋਹਣਾ ਰੰਗ ਰੂਪ ਆ। ਤੇ ਆਜੋ ਹੁਣ ਆਪਾਂ ਨਾ ਵੀਰ ਤੋਂ ਰੇਟ ਦੀ ਵੀ ਜਾਣਕਾਰੀ ਜਿਹੜੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ। ਭਰਾ ਜੀ, ਰੇਟ ਇਹਦਾ ਵੀਰ ਜੀ ਕੀ ਰਹੂਗਾ?
ਰੇਟ ਤਾਂ ਵੀਰ ਜੀ ਮੰਗਦੇ ਉਦਾਂ ਪੰਜਾਹ ਹਜ਼ਾਰ।
ਠੀਕ ਆ।
ਹਾਂਜੀ।
ਤੇ ਕਿੰਨੇ ਦੀ ਦੇ ਦਿਆਂਗੇ ਆਪਾਂ ਜਿਹੜੀ?
ਦੇਣ ਲੈਣ ਜਿਹੜੀ ਆਪਾਂ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ।
ਹਾਂਜੀ।
ਮੁੱਲ ਪੰਜਾਹ ਕਰਦੇ, ਛਿਆਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹਾਂ, ਛਿਆਲੀ ਹਜ਼ਾਰ ਦੀ, ਹਾਂ ਨਾ ਬਿਲਕੁਲ।
ਨਹੀਂ ਠੀਕ, ਕੋਈ ਸ਼ੱਕ ਨਹੀਂ, ਚੰਗੀ ਆ ਵੈੜ।
ਹਾਂਜੀ
ਵੇਖੋ ਸੱਜਣੋ, ਛਿਆਲੀ ਹਜ਼ਾਰ ਚ ਘਰੇ ਆ ਤੇ ਬਾਕੀ ਛੋੜ ਛੱਪਾ ਮੌਕੇ ਤੇ ਮਾੜਾ ਮੋਟ ਫੇਰ ਵੀ ਹੋ ਜਾਂਦਾ, ਮਾਨ ਤਾਨ ਕਰਨ।
ਹਾਂਜੀ, ਮਾਨ ਤਾਨ ਕਰ ਦਾਂਗੇ।
ਤੇ ਆਹ ਗਊ ਦੀ ਕੀ ਡਿਟੇਲ ਆ ਵੀਰੇ?
ਇਹ ਵੀਰ ਜੀ ਸੂਆ ਚੌਥਾ ਹੈ।
ਠੀਕ ਆ,
ਦੁੱਧ ਇਹਦੇ ਥੱਲੇ ਹੈਗਾ ਜੇ ਇਸ ਟਾਈਮ ਗਿਆਰਾਂ ਕਿਲੋ, ਆਪਾਂ ਦਸ ਹੀ ਮੰਨ ਕੇ ਚੱਲੋ ਤੁਸੀਂ।
ਠੀਕ ਆ, ਠੀਕ ਆ। ਦੁੱਧ ਗਿਆਰਾਂ ਦਸ ਮੰਨ ਕੇ ਕੋਈ ਵੀ ਭੈਣ ਭਰਾ ਜੇ।
ਹਾਂਜੀ, ਕੋਈ ਵੀ ਭੈਣ ਭਰਾ ਦੋ ਡੰਗ ਚੋਲੇ ਆਣ ਕੇ ਆਪ ਦੀ ਤਸੱਲੀ ਕਰ।
ਤੇ ਸੂਈ ਕਿੰਨੇ ਕੁ ਚਿਰ ਦੀ ਆਈਡੀਆ ਕੋਈ?
ਤੇ ਸੂਈ ਨੂੰ ਹੋ ਗਏ ਜੇ ਕੋਈ ਦੋ ਤੋਂ ਢਾਈ ਮਹੀਨੇ।
ਦੋ ਢਾਈ ਮਹੀਨੇ। ਤੇ ਗਾਂ ਕੋਈ ਬਣੀ ਬੁਣੀ?
ਹਾਂਜੀ, ਗਾਂ ਬਣੀ ਨੂੰ ਉਹਨਾਂ ਆਖਿਆ ਵੀ ਟੀਕਾ ਭਰਾਇਆ, ਮਹੀਨਾ ਹੋ ਗਿਆ, ਇੱਕ ਮਹੀਨਾ ਬਣੀ ਨੂੰ ਹੋ ਗਿਆ।
ਮਹੀਨਾ ਬਣੀ ਨੂੰ ਵੀ ਹੋ ਗਿਆ। ਤੇ ਚੋਣ ਚਾਨ ਨੂੰ ਥਣਾ ਥੁਣਾ
ਚੋਣ ਹੋ ਕੇ ਆ, ਚੋਣ ਭਾਵੇਂ ਕੋਈ ਹੱਥ ਬਣਾ ਲਾਵੇ ਆਣ ਕੇ।
ਵੀ ਥਣਾ ਥੁਣਾ ਨੂੰ ਐਨ ਓਕੇ ਆ।
ਮੈਂ ਨਾ ਬਿਲਕੁਲ ਠੰਡੀ ਧੀਰੀ, ਕੋਈ ਜਿਸ ਤਰ੍ਹਾਂ ਮਰਜ਼ੀ ਲਓ।
ਠੀਕ ਆ, ਨਹੀਂ ਠੀਕ ਆ,
ਇਧਰ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇਸ ਤਰ੍ਹਾਂ ਹੀ ਭਾਵੇਂ ਲਓ।
ਠੀਕ ਆ। ਕਿਆ ਬਾਤ ਆ, ਕੋਈ ਨਿਆਣੇ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਨਾ ਨਾ, ਇਸ ਤਰ੍ਹਾਂ ਹੀ ਭਾਵੇਂ ਚੋਈ ਜਾਓ।
ਚਵਾਈ ਬਹੁਤ ਚੰਗੀ ਆ।
ਬਹੁਤ ਹੀ ਜ਼ਿਆਦਾ ਪੋਲੀ ਪੋਲੀ ਰੂ ਵਰਗੀ।
ਅਗਲਿਆਂ ਚੋਂ ਵੀ ਮਾਰ ਦਿਓ ਦੋ ਦੋ ਧਾਰਾਂ। ਨਹੀਂ ਠੀਕ ਆ, ਸੀਲ ਸਾਊ ਬਹੁਤ ਆ ਗਾਂ ਵਾਕਿਆ ਹੀ।
ਇੱਧਰ ਲਓ। ਬੱਚਾ ਬੋਲ।
ਵਹਿੰਦੀ ਬਾਲਟੀ ਕੱਢ ਦਿੰਦੀ ਹੋਣੀ ਦੁੱਧ ਦੀ ਤਾਂ।
ਮੈਂ ਨਾ ਨੰਦ ਬੰਦ ਦਿੰਦੀ ਇੱਕ ਚੋ ਕੇ ਜਿਹੜਾ ਜਿਹੜਾ ਬੰਦਾ ਚੋਊਗਾ ਉਹ।
ਕੱਦ ਕੁੱਦ ਚੰਗਾ, ਜੇ ਚੰਗੀ ਸਾਂਭੇ ਬੰਦਾ ਤੇ ਗਾਂ ਦੁੱਧ ਵੱਧ ਜੂ।
ਹਾਂਜੀ, ਸਾਂਭਣ ਵਾਲੀ ਆ।
ਹਾਂ ਵੀਰੇ, ਕੱਢੀ ਬਾਹਰ, ਇਹਦੀ ਵੀ ਤੋਰ ਕਰਾਈਏ ਚੈੱਕ।
ਬਾਕੀ ਇਹ ਆ ਵੀ
ਸੱਜਣੋ, ਕੱਦ ਕਾਠ ਤੇ ਵੱਡੀ ਗਾਂ
ਸੱਜਰ, ਜਦੋਂ ਸੱਜਰ ਸੂਈ ਆ ਉਹਦੇ ਛੱਬੀ ਸਤਾਈ ਲੀਟਰ ਤੋਂ ਚੋਇਆ।
ਦੇਤਾ ਹੋਊਗਾ ਬਾਈ ਇਹਨੂੰ ਇਹ ਕੀਆਂ ਦਾ ਕਰਮ ਵਾਲੀ ਨੂੰ, ਹਨਾ?
ਹਾਂਜੀ ਹਾਂਜੀ।
ਨਹੀਂ ਠੀਕ ਆ ਬਾਈ, ਹੁਣ ਵੀ ਇਹ ਦੁੱਧ ਤੇਰਾਂ ਚੌਦਾਂ ਕਿਲੋ ਤੇ ਜਾ ਵੱਜਣੀ ਆ ਜੇ ਦਾਣਾ ਦੂਣਾ ਚੱਕ ਲਿਆ ਨਾ ਨੇ।
ਆ ਸੇਵਾ ਤੇ ਆ ਗਰਮੀ ਕਰਕੇ ਇੱਕ ਪੱਠਾ ਹੈ ਨਹੀਂਗਾ।
ਪੱਠੇ ਹਰੇ ਹਜੇ ਹੋਏ ਨਹੀਂ,
ਬਾਕੀ ਇਹ ਆ ਵੀ ਦੁੱਧ ਹੁਣ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਬੜੇ ਆਰਾਮ ਨਾਲ ਦੇ।
ਦੇ ਦੂਗੀ, ਝੋਲੀ ਵਾਲੀ ਆ।
ਹਾਂਜੀ,
ਵੇਖੋ ਸੱਜਣੋ, ਚੰਗਾ ਕੱਦ ਕਾਠ ਆ ਗਾਂ ਦਾ ਤੇ ਚੰਗਾ ਵਜੂਦ ਆ। ਥਣ ਦੀ ਜਿਹੜੀ ਚਵਾਈ ਚੂਈ ਤੁਹਾਨੂੰ ਚੈੱਕ ਕਰਾਤੀ ਆ ਪਹਿਲੀਆਂ ਜੀ। ਮੋੜ ਲਿਓ ਵੀਰ ਜੀ, ਵੇਖੋ ਕਿੱਡਾ ਗੁੱਬ ਗਾਬਾ। ਤੇ ਸੱਜਣੋ, ਜੇ ਗਾਂ ਗਾਂ ਨੂੰ ਕਰਮ ਵਾਲੀ ਰੱਬ ਦੀ ਮਿਹਰ ਨਾਲ ਜੇ ਗੱਭਣ ਹੋ ਜਾਂਦੀ ਆ, ਪਾਣੀ ਪੀਣਾ ਹੋਊਗਾ ਹਨਾ?
ਪਾਣੀ ਪੀਣਾ। ਹਾਂਜੀ,
ਨਹੀਂ ਠੀਕ ਆ, ਵੇਖੋ ਗਰਮੀ ਆ ਨਾ,
ਗਰਮੀ ਬਹੁਤ ਜ਼ਿਆਦੀ ਗਾਈ ਦਾ ਇਹੋ ਦਾ।
ਤੇ ਇਹਦਾ ਰੇਟ ਆਪਾਂ ਕੀ ਰੱਖਾਂਗੇ ਸ਼ਾਹ ਜੀ?
ਰੇਟ ਵੀਰ ਜੀ ਇਹਦਾ ਕਰਦੇ ਆ ਤੀਹ ਹਜ਼ਾਰ, ਤੇ ਦੇਣ ਲੈਣ ਜਿਹੜੀ ਆਪਾਂ ਇਹ ਸਤਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਮੁੱਲ ਕਰਦੇ ਆ ਆਪਾਂ ਇਹਦਾ ਕਰਮ ਵਾਲੀ ਦਾ ਤੀਹ ਹਜ਼ਾਰ ਤੇ ਸਤਾਈ ਹਜ਼ਾਰ ਦੀ ਗਊ ਜਿਹੜੀ ਆਪਾਂ ਦੇ ਦਿਆਂਗੇ, ਕੋਈ ਸ਼ੱਕ ਤੇ ਉਹਦੇ ਚੋਂ ਪਿਆਰ ਮੁਹੱਬਤ ਕਰਾਂਗੇ, ਹਨਾ?
ਤੀਹ ਹਜ਼ਾਰ, ਹਾਂਜੀ, ਸਤਾਈ ਹਜ਼ਾਰ ਦੀ ਦੇ ਦਾਂਗੇ। ਮਾਨਤਾਨ ਕਰਾਂਗੇ ਆਇਆਂ ਦਾ
ਹਾਂ ਵੀ ਜਿਹੜਾ ਭੈਣ ਭਰਾ ਫੋਨ ਲਾਉਂਦਾ ਤੇ ਉਹਦਾ ਆਪਾਂ ਮਾਨ ਤਾਨ ਸਤਾਈ ਚੋਂ ਵੀ ਕਰ ਦਿਆਂਗੇ।
ਹਾਂਜੀ, ਜ਼ਰੂਰ ਮਾਨਤਾਨ ਕਰਾਂਗੇ। ਬਾਕੀ ਚੋਂ ਤੋਂ ਦੁੱਧ ਤੇਰਾਂ ਚੌਦਾਂ ਕਿਲੋ ਅਜੇ ਵੀ ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ।
ਨਹੀਂ ਚੰਗੀ ਆ, ਕੋਈ ਸ਼ੱਕ ਨਹੀਂ। ਬਾਕੀ ਐਂ ਆ ਵੀ ਝੋਨਾ ਝਾਨਾ ਜੇ ਕਿਸੇ ਭਰਾ ਨੇ ਲਾਉਣਾ, ਦੁੱਧ ਦੀ ਲੋੜ ਆ। ਸੱਜਣੋ ਕਰੋ ਤੋਰ ਚੈੱਕ, ਵੇਖੋ ਦੋਨੇ ਜਾਨਵਰ ਵੀਰ ਹਰਾਂ ਕੋਲੇ ਸੱਜਣੋ। ਬਾਕੀ ਗੱਲਾਂ ਬਾਤਾਂ ਤੋਂ ਤੁਹਾਨੂੰ ਵੀ ਗੈਸ ਲੱਗਿਆ ਹੋਊਗਾ ਕਿ ਝੂਠ ਵਾਲਾ ਕੰਮ ਨਹੀਂਗਾ, ਸੱਚ ਵਾਲਾ ਹੀ ਆ।
ਤੇ ਵੀਰ ਜੀ ਕੋਈ ਵੀ ਵੀਰ ਆਵੇ ਆਪਦੀ ਤਸੱਲੀ ਕਰਕੇ ਚੋ ਕੇ ਖੜੇ, ਬੇਸ਼ੱਕ ਦੋ ਡੰਗ ਚੋਲੇ ਤਿੰਨ ਚੋਲੇ।
ਹਾਂ, ਇਹਦਾ ਤੂੰ ਧਾਰਾ ਮਾਰਤੀਆਂ ਤੇ ਪਸਮਿਆ ਹੀ ਆ ਤੇ ਵਗਣ ਵੀ ਲੱਗ ਗਈ ਕਰਮ ਵਾਲੀ, ਹਨਾ?
ਹਾਂ, ਪਸਮਾਓ ਵੇਖੋ, ਪਸਮਾਈ ਆ ਤੇ ਉਹ ਪੋਲੀ ਬਾਹਲੀ ਜ਼ਿਆਦੀ।
ਜਦੋਂ ਧਾਰਾ ਭੋਲੀ ਬਾਹਲੀ ਜਾਂਦੇ ਆ। ਲਓ ਵੀ ਸੱਜਣੋ, ਇਹ ਐਨੀਮਲ ਜਿਹੜੇ ਵੀਰ ਹਰਾਂ ਕੋਲੇ ਫੋਰ ਸੇਲ ਵਿਕਾਊ ਆ। ਗਾਂ ਤੁਹਾਨੂੰ ਮੈਂ ਇੱਕ ਨੰਬਰ ਵਾਲੀ ਫੇਰ ਚੈੱਕ ਕਰਾ ਦਿਆਂ। ਛਿਆਲੀ ਹਜ਼ਾਰ ਚੋਂ ਵੀ ਮੌਕੇ ਤੇ ਮਾਨਤਾਨ ਹੋਣਾ, ਵੈੜ ਬਹੁਤ ਚੰਗੀ ਆ, ਕਰ ਲਓ ਚੈੱਕ। ਜਗਤਪੁਰਾ ਪਿੰਡ ਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਦੱਸ।